ਹੁੰਦਾ ਸੀ ਕਿ ਪਹਿਲਾਂ ਪਹਿਲਾਂ ਆਪਣੇ ਆਪ ਨੂੰ ਐ ਜੇ ਹੁੰਦਾ ਸੀ ਵੀ ਡਾਊਟ ਹੁੰਦਾ ਸੀ ਕਿ ਮੈਂ ਕਰ ਪਾਵਾਂਗੀ ਜਾਂ ਨਹੀਂ, ਕਿਉਂਕਿ ਪਤਲੇ ਬੰਦਿਆਂ ਨੂੰ ਦੇਖ ਕੇ ਐ ਹੁੰਦਾ ਸੀ ਵੀ ਉਹ ਤਾਂ ਕਰ ਰਹੇ ਨੇ, ਪਰ ਮੈਂ ਕਰ ਪਾਉਂਗੀ ਜਾਂ ਨਹੀਂ। ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜਦੋਂ ਅ, ਤੁਰਦੇ ਵੀ ਜਾਣਾ ਤਾਂ ਲੋਕਾਂ ਨੇ ਐ ਦੇਖਣਾ ਵੀ ਹਨਾ ਵੀ ਪਤਾ ਨਹੀਂ ਕੀ ਚੱਲ ਹੀ ਕੀ ਰਿਹਾ ਹਨਾ, ਕੁਛ ਐਦਾਂ।
India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅਕਸਰ ਹੀ ਦੇਖਿਆ ਜਾਂਦਾ ਕਿ ਬੋਡੀ ਸ਼ੇਪਿੰਗ ਨੂੰ ਲੈ ਕੇ, ਜਿਹੜੇ ਮੋਟੇ ਬੰਦਿਆਂ ਨੂੰ ਲੈ ਕੇ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ। ਅੱਜ ਕੱਲ੍ਹ ਦਾ ਜਿਹੜਾ ਵੀ ਨੌਜਵਾਨ ਹੈ, ਜਿੰਮਾਂ ਵੱਲ ਨੂੰ ਜਾ ਰਿਹਾ, ਜਿਮਸ ਵੱਲ ਨੂੰ ਜਾ ਰਿਹਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਜਿਹੜਾ ਪਤਲਾ ਬੰਦਾ ਉਹੀ ਸਭ ਕੁਝ ਕਰ ਸਕਦਾ, ਮੋਟੇ ਬੰਦੇ ਤੋਂ ਕੁਝ ਨਹੀਂ ਹੁੰਦਾ। ਤੇ ਅੱਜ ਇਹੋ ਜਿਹੀ ਅਨੋਖੀ ਸਟੋਰੀ ਲੈ ਕੇ ਆਇਆ ਤੁਹਾਡੇ ਵਿੱਚ, ਜਿਨੇ ਮੋਟੇ ਬੰਦਿਆਂ ਦੇ ਵਿੱਚ ਵੀ ਹੌਸਲਾ ਪੈਦਾ ਕਰ ਦੇਣਾ ਤੇ ਦਿਖਾਣਾ ਹੈ ਕਿ ਸਰੀਰਕ ਜਾਂ ਫਿਰ ਜਿਹੜੀ ਬੋਡੀ ਸ਼ੇਪਿੰਗ ਹੈ, ਉਹ ਕੋਈ ਵੀ ਕੰਮ ਕਰਨ ਤੋਂ ਨਹੀਂ ਰੋਕਦੀ। ਸਾਡੇ ਨਾਲ ਯੋਗਿਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਯੋਗਿਤਾ ਜੀ, ਤੁਸੀਂ ਕਾਫੀ ਟਾਈਮ ਤੋਂ ਯੋਗਾ ਕਰਦੇ ਆ ਰਹੇ ਹੋ, ਕਿਵੇਂ ਦਾ ਸਫ਼ਰ ਰਿਹਾ?
ਜੀ ਸਰ, ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਬਹੁਤ ਵਧੀਆ ਸਫ਼ਰ ਰਿਹਾ ਸਰ ਯੋਗਾ ਦਾ। ਅ, ਮੈਂ ਜਦੋਂ ਆਪਣੀ ਕਾਲਜ ਲਾਈਨ ਦੇ ਵਿੱਚ ਸੀ ਸਰ, ਉਦੋਂ ਤੋਂ ਮੈਂ ਯੋਗਾ ਦਾ ਰਸਤਾ ਅਪਣਾਇਆ ਤੇ ਹੁੰਦਾ ਸੀ ਕਿ ਪਹਿਲਾਂ ਪਹਿਲਾਂ ਆਪਣੇ ਆਪ ਨੂੰ ਐ ਜੇ ਹੁੰਦਾ ਸੀ ਵੀ ਡਾਊਟ ਹੁੰਦਾ ਸੀ ਕਿ ਮੈਂ ਕਰ ਪਾਵਾਂਗੀ ਜਾਂ ਨਹੀਂ, ਕਿਉਂਕਿ ਪਤਲੇ ਬੰਦਿਆਂ ਨੂੰ ਦੇਖ ਕੇ ਐ ਹੁੰਦਾ ਸੀ ਵੀ ਉਹ ਤਾਂ ਕਰ ਰਹੇ ਨੇ, ਪਰ ਮੈਂ ਕਰ ਪਾਉਂਗੀ ਜਾਂ ਨਹੀਂ। ਬਟ ਮੈਂ ਆਪਦੀ ਪ੍ਰੈਕਟਿਸ ਜਾਰੀ ਰੱਖੀ ਤੇ ਆਪਣੇ ਆਪ ਤੇ ਵਿਸ਼ਵਾਸ ਰੱਖਿਆ ਤੇ ਹੌਲੀ ਹੌਲੀ ਇੰਪਰੂਵਮੈਂਟ ਆਈ ਸਰ, ਤੇ ਹੁਣ ਅੱਜ ਤੁਹਾਡੇ ਸਾਹਮਣੇ ਬੈਠੀ ਹਾਂ।
ਯੋਗਿਤਾ, ਕਾਫੀ ਤੁਸੀਂ ਆਪਣਾ ਸ- ਮਤਲਬ ਮੈਡਲਸ ਪ੍ਰਾਪਤ ਕਰੇ, ਕਿੰਨੀ ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਬੋਡੀ ਸ਼ੇਪਿੰਗ ਨੂੰ ਲੈ ਕੇ ਕੁੜੀਆਂ ਨੂੰ ਜ਼ਿਆਦਾ ਪੁਆਇੰਟ ਪੁਆਇੰਟ ਆਊਟ ਕਰਿਆ ਜਾਂਦਾ ਹੈ, ਤਾਂ ਕੋਈ ਇਹੋ ਜਿਹਾ ਟਾਈਮ ਆਇਆ ਕਿ ਮਤਲਬ ਮਾਯੂਸ ਹੋ ਗਏ ਕਿ ਯਾਰ ਨਹੀਂ ਹੋ ਸਕਦਾ ਆਹ ਕੰਮ?
ਜੀ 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 ਸਰ, ਬਿਲਕੁਲ, ਕਿਉਂ ਨਹੀਂ ਆਇਆ। ਬੋਡੀ ਸ਼ੇਮਿੰਗ ਦੀ ਗੱਲ ਕਰੀਏ ਜਾਂ ਮੋਟਾਪੇ ਦੀ ਗੱਲ ਕਰੀਏ, ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ। ਇਹ ਚੀਜ਼ ਸਰ ਬਚਪਨ ਤੋਂ ਹੀ ਨਾ ਆਪਣੇ ਘਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਘਰ ਦੇ ਵਿੱਚ ਵੀ ਮਾਂ-ਬਾਪ ਹੋ ਗਏ ਜਾਂ ਆਪਣੇ ਭੈਣ ਭਰਾ ਹੋ ਗਏ, ਰਿਸ਼ਤੇਦਾਰ ਹੋ ਗਏ, ਇਹਨਾਂ ਤੋਂ ਟੌਂਟਿੰਗ ਹੀ ਮਿਲਦੀ ਹੈ ਵੀ ਕੁੜੀ ਹੈ ਹਨਾ, ਇੰਨਾ ਮੋਟਾਪਾ ਚੰਗਾ ਨਹੀਂ ਹੈਗਾ ਜਾਂ ਹਨਾ ਇੰਨਾ ਤੂੰ ਸਰੀਰ ਉਹ ਕੀਤਾ ਹੋਇਆ। ਸਰ ਆਪ ਨਹੀਂ ਅਸੀਂ ਕੁਝ ਕਰਦੇ ਹੁੰਦੇ, ਇਹ ਤਾਂ ਆਪਣਾ ਸਰੀਰ ਆ, ਠੀਕ ਹੈ, ਕੁਝ ਖਾਣਾ ਪੀਣਾ ਉੱਪਰ ਨੀਚੇ ਹੋ ਜਾਂਦਾ। ਜਦੋਂ ਆਪਾਂ ਛੋਟੇ ਹੁੰਦੇ ਹਾਂ ਉਦੋਂ ਪਤਾ ਨਹੀਂ ਹੁੰਦਾ, ਬਟ ਜਦੋਂ ਅਕਲ ਆਉਣੀ ਸ਼ੁਰੂ ਹੁੰਦੀ ਹੈ ਤਾਂ ਆਪਾਂ ਜ਼ਰੂਰ ਆਪਣੇ ਸਰੀਰ ਤੇ ਧਿਆਨ ਦਿੰਦੇ ਹਾਂ। ਤੇ ਉਸ ਤੋਂ ਬਾਅਦ ਇਹ ਹੈ ਕਿ ਛੋਟੇ ਹੁੰਦਿਆਂ ਤੋਂ ਸਰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹੈ।
ਕਿਵੇਂ ਦੀ ਮੁਸ਼ਕਿਲਾਂ?
ਸਕੂਲ ਦੇ ਵਿੱਚ ਸਰ ਜਿਵੇਂ ਸਹੇਲੀਆਂ ਹੁੰਦੀਆਂ ਸੀ ਜਾਂ ਆਪਾਂ ਕਹਿ ਦਈਏ ਦੋਸਤ ਹੋਣੇ ਹਨਾ, ਬੈਕ ਬਿਚਸ ਕਰਦੇ ਸੀ ਵੀ ਹਾਂ ਅ, ਮੋਟੀ ਹੈ, ਬੋਡੀ ਸ਼ੇਮਿੰਗ ਕਰਦੇ ਸੀ ਹਨਾ, ਮਤਲਬ ਕਾਫੀ ਐਸੀ ਚੀਜ਼ਾਂ ਨੂੰ ਅ, ਦੇਖ ਕੇ ਬੜਾ ਇਮੋਸ਼ਨਲ ਜਾਂ ਹਨਾ ਮੂਮੈਂਟ ਜਾਂ ਹੋ ਜਾਂਦਾ ਵੀ ਕਿ ਆਪਣੇ ਆਪ ਤੇ ਨਾ ਸੈਲਫ ਡਾਊਟਿੰਗ ਹੋਣ ਲੱਗ ਜਾਂਦੀ ਕਿ ਮੈਂ ਸੱਚੀ ਇੰਨੀ ਮਾੜੀ ਹਾਂ ਜਾਂ ਮੈਂ ਕੁਝ ਨਹੀਂ ਕਰ ਸਕਦੀ। ਤੇ ਉਸ ਚੀਜ਼ ਨੂੰ ਸਰ ਮੈਂ ਕਹਿੰਦੇ ਆ ਵੀ ਮੇਰੇ ਕੁਝ ਐਸੇ ਟੀਚਰਸ ਸੀ ਜਾਂ ਮੇਰੇ ਸਾਥ ਦੇਣ ਵਾਲੇ ਮੇਰੇ ਭੈਣ ਭਰਾ ਜਾਂ ਮਾਂ-ਬਾਪ ਹਨਾ, ਉਹਨਾਂ ਦੀ ਕੁਝ ਐਸੇ ਉਹਨਾਂ ਦੇ ਵਰਡਸ ਹੁੰਦੇ ਸੀ ਕਿ ਹਾਂ, ਮੈਂ ਉਹਨਾਂ ਨੂੰ ਆਪਣਾ ਮੋਟੀਵੇਸ਼ਨ ਬਣਾਇਆ। ਉਹਨਾਂ ਦੇ ਸਹਾਰੇ ਮੈਂ ਮਤਲਬ ਆਪਣੇ ਆਪ ਨੂੰ ਅ, ਇੱਕ ਮਾਈਂਡ ਸੈਟ ਆਪਣਾ ਤਿਆਰ ਕੀਤਾ। ਤੇ ਹੌਲੀ ਹੌਲੀ ਜਦੋਂ ਮੈਂ ਸ਼ੁਰੂਆਤ ਕੀਤੀ ਸਪੋਰਟਸ ਦੇ ਵਿੱਚ ਹਨਾ, ਪਹਿਲਾਂ ਪਹਿਲਾਂ ਸਰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜਦੋਂ ਅ, ਤੁਰਦੇ ਵੀ ਜਾਣਾ ਤਾਂ ਲੋਕਾਂ ਨੇ ਐਂ ਦੇਖਣਾ ਵੀ ਹਨਾ ਵੀ ਪਤਾ ਨਹੀਂ ਕੀ ਚੱਲ ਹੀ ਕੀ ਰਿਹਾ ਹਨਾ, ਕੁਛ ਐਦਾਂ ਦਾ। ਉਹ ਉਹਨਾਂ ਦੀ ਆਈ- ਅੱਖਾਂ ਦੇ ਵਿੱਚ ਐ ਹੁੰਦਾ ਸੀ ਵੀ ਹਾਂ, ਆਪ- ਅਸੀਂ ਨਾ ਜਦੋਂ ਚੱਲਦੇ ਵੀ ਹੋਣਾ ਤੇ ਅਸੀਂ ਦੇਖ ਹੀ ਨਹੀਂ ਪਾਉਂਦੇ ਸੀ ਵੀ, ਕਿਉਂਕਿ ਸਰ ਦੇਖੋ ਕੁੜੀ ਆ ਹਨਾ, ਕੁੜੀ ਜਾ ਰਹੀ ਹੈ ਰਸਤੇ ਤੇ, ਪਤਾ ਨਹੀਂ ਕਿੰਨੇ ਲੋਕ ਕਿਹੜੀਆਂ ਨਿਗਾਹਾਂ ਨਾਲ ਦੇਖਦੇ ਆ। ਐਸੀਆਂ ਛੋਟੀਆਂ ਵੱਡੀਆਂ ਚੀਜ਼ਾਂ ਬਹੁਤ ਸਰ ਹੁੰਦੀਆਂ ਸੀ, ਬਟ ਇਹਨਾਂ ਚੋਂ ਨਿਕਲ ਕੇ ਸਰ ਅੱਜ ਮੈਂ ਖੁਦ ਆਪਣੀ ਪ੍ਰੈਕਟਿਸ ਕਰਕੇ, ਅ, ਨਾਲਦਿਆਂ ਦੇ ਸਾਥ ਕਰਕੇ ਅੱਜ ਬੈਠੀ ਹਾਂ ਸਰ ਤੁਹਾਡੇ ਸਾਹਮਣੇ।
ਯੋਗਿਤਾ, ਜਦੋਂ ਯੋਗਾ ਸ਼ੁਰੂ ਕਰਿਆ, ਹੁਣ ਜਿਵੇਂ ਤੁਸੀਂ ਥੋੜੇ ਹੈਲਥੀ ਹੋ, ਹੈਲਥੀ ਹੋ ਕਵਾਂਗੇ, ਕਿ ਜਦੋਂ ਯੋਗਾ ਪਹਿਲੀ ਵਾਰ ਚ ਆਸਨ ਹੋ ਗਏ ਸੀ ਜਿਹੜੇ ਡਿਫਿਕਲਟ ਸੀ?
ਸਰ ਐ ਸੀ, ਮੈਂ ਤੁਹਾਨੂੰ ਦੱਸਦੀ ਹਾਂ ਸ਼ੁਰੂ ਤੋਂ ਕਿ ਮੈਂ ਜਦੋਂ ਛੋਟੀ ਸੀ ਸਰ, ਉਦੋਂ ਤੋਂ ਹੀ ਨਾ ਮੈਨੂੰ ਸਪੋਰਟਸ ਲਾਈਨ ਦੇ ਵਿੱਚ ਬੜਾ ਇੰਟਰਸਟ ਸੀ ਤੇ ਮੈਂ ਸਕੂਲਿੰਗ ਟਾਈਮ ਤੋਂ ਹੀ ਨਾ ਸਪੋਰਟਸ ਦੇ ਵਿੱਚ ਅ, ਲੱਗੇ ਰਹਿਣਾ ਹਨਾ, ਖੇਡਾਂ ਦੇ ਵਿੱਚ ਲੱਗੇ ਰਹਿਣਾ। ਮੇਰੇ ਟੀਚਰ ਹੁੰਦੇ ਸੀ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਵੀ ਹਾਂ, ਤੂੰ ਪੜ੍ਹਾਈ ਦੇ ਨਾਲ ਨਾਲ ਗੇਮਸ ਦੇ ਵਿੱਚ ਵੀ ਆਪਣਾ ਯੋਗਦਾਨ ਪਾ ਹਨਾ, ਪ੍ਰੋਪਰ ਪਾਰਟੀਸ਼ਨ ਰੱਖ ਵੀ ਹਾਂ, ਫਰਸਟ ਪ੍ਰਾਇਓਰਟੀ ਆਪਣੀ ਪੜ੍ਹਾਈ ਹੋਊਗੀ ਤੇ ਸੈਕਿੰਡ ਆਪਣੀ ਸਪੋਰਟਸ ਹੋਊਗਾ। ਤੇ ਸਰ ਮੈਂ ਗਰਾਊਂਡ ਦੇ ਨਾਲ ਮੈਨੂੰ ਬਹੁਤ ਪਿਆਰ ਹੈ ਤੇ ਮੈਂ ਸ਼ੁਰੂ ਤੋਂ ਹੀ ਮਤਲਬ ਖੇਡਾਂ ਵੱਲ ਚੱਲਦੀ ਰਹੀ। ਉਹਦੇ ਨਾਲ ਸਰ ਮੇਰਾ ਸਰੀਰ ਦੀ ਮੂਵਮੈਂਟ ਨਾ ਸ਼ੁਰੂ ਤੋਂ ਹੀ ਓਨੀ ਕੁ ਸੀ, ਮਤਲਬ ਫਲੈਕਸੀਬਿਲਿਟੀ ਉਦੋਂ ਤੋਂ ਹੀ ਮੇਰੇ ਅੰਦਰ ਨਾ ਥੋੜੀ ਬਹੁਤ ਸੀਗੀ। ਤੇ ਉਸ ਤੋਂ ਬਾਅਦ ਥੋੜਾ ਬ੍ਰੇਕਅਪ ਵੀ ਹੋਇਆ ਵੀ ਹਾਂ, ਬ੍ਰੇਕਡਾਊਨ ਹੋਇਆ ਕਿ ਬਈ ਅ, ਅ, ਖੇਡਾਂ ਨਾਲ ਮੇਰਾ ਥੋੜਾ ਜਿਹਾ ਸੰਬੰਧ ਹੋ ਗਿਆ, ਟੁੱਟ ਗਿਆ ਸੀ ਕਿਉਂਕਿ ਲੋਕਡਾਊਨ ਆ ਗਿਆ ਸੀ ਸਰ ਹਨਾ। ਤੇ ਕੁਝ ਐਸੇ ਕੁ ਆਪਣੇ ਜ਼ਿੰਦਗੀ ਦੇ ਵਿੱਚ ਅਪ ਡਾਊਨ ਹੁੰਦੇ ਨੇ ਕਿ ਸਕੂਲਿੰਗ ਟਾਈਮ ਤੋਂ ਬਾਅਦ ਜਦੋਂ ਆਪਾਂ ਕਾਲਜ ਦੇ ਵਿੱਚ ਜਾਂਦੇ ਆ, ਉਦੋਂ ਸਾਰਾ ਕੁਝ ਉੱਪਰ ਨੀਚੇ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਫਿਰ ਸਰ ਮੈਂ ਸਕੂਲ ਕਾਲਜ ਦੇ ਵਿੱਚ ਆਈ ਸਕੂਲ ਤੋਂ ਬਾਅਦ, ਤੇ ਉੱਥੇ ਸਰ ਮੈਂ ਯੋਗਾ ਦੇ ਵਿੱਚ ਐਡਮਿਸ਼ਨ ਕਰਵਾਈ ਹਨਾ, ਆਪਣੀ ਗ੍ਰੈਜੂਏਸ਼ਨ ਦੇ ਨਾਲ ਨਾਲ ਅ, ਯੋਗ ਕਰਨਾ ਮੈਂ ਸਵੇਰੇ। ਤੇ ਉਸ ਦੇ ਨਾਲ ਨਾਲ ਫਿਰ ਸਰ ਉੱਥੇ ਹੀ ਮੇਰੀ ਜਦੋਂ ਮੈਂ ਸ਼ੁਰੂਆਤ ਦੇ ਵਿੱਚ ਤਾਂ ਸਰ ਬੜੀ ਮੈਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਬਾਡੀ ਇੰਨੀ ਮੂਵਮੈਂਟ ਨਹੀਂ ਕਰਦੀ ਸੀ। ਇੰਨੇ ਸਾਲਾਂ ਪਹਿਲਾਂ ਤੋਂ ਜਦੋਂ ਆਪਾਂ ਖੇਡਾਂ ਖੇਡਦੇ ਆ, ਉਸ ਤੋਂ ਬਾਅਦ ਸਰੀਰ ਦੇ ਵਿੱਚ ਇੱਕਦਮ ਤੋਂ ਹਲਚਲ ਲਿਆਉਣੀ ਤੇ ਉਹ ਥੋੜਾ ਜਿਹਾ ਔਖਾ ਹੁੰਦਾ ਸੀ। ਬਟ ਹਾਂ, ਸਮਾਂ ਲੱਗਿਆ ਸਰ, ਆਪਣੇ ਆਪ ਨੂੰ ਸਮਾਂ ਦਿੱਤਾ, ਸੈਲਫ ਪ੍ਰੈਕਟਿਸ ਕੀਤੀ, ਕੁਝ ਗੁਰੂਆਂ ਦਾ ਸਾਥ ਸੀ, ਨਾਲਦਿਆਂ ਦਾ ਸਾਥ ਸੀ ਤੇ ਆਪਣੇ ਆਪ ਨੂੰ ਸਰ ਆਪਣਾ ਮਾਈਂਡ ਸੈਟ, ਪਹਿਲੀ ਗੱਲ ਹੈ ਜੀ, ਮਾਈਂਡ ਸੈਟ ਨੂੰ ਬਹੁਤ ਸਟਰੋਂਗ ਰੱਖਿਆ ਵੀ ਮੈਂ ਕਰਨਾ ਹੈਗਾ। ਤੇ ਲੋਕ ਜੋ ਇੰਨਾ ਕੁਝ ਕਹਿੰਦੇ ਨੇ ਵੀ ਹਾਂ, ਤੇਰੇ ਤੋਂ ਕੀ ਹੋਣਾ, ਤੂੰ ਕੀ ਕਰ ਪਾਏਂਗੀ, ਸਰ ਵੀ ਮੈਂ ਉਸ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਣੇ ਮਾਈਂਡ ਸੈਟ ਨਾਲ, ਆਪਣੀ ਲਗਨਤਾ ਨਾਲ, ਮਿਹਨਤ ਨਾਲ ਸਰ, ਮੈਂ ਸੈਲਫ ਪ੍ਰੈਕਟਿਸ ਨਾਲ ਇਹ ਸਭ ਕੁਝ ਕੀਤਾ। ਤੇ ਹਾਂ, ਪਹਿਲਾਂ ਪਹਿਲਾਂ ਮੁਸ਼ਕਿਲ ਆਈ, ਬਟ ਹੁਣ ਇੰਨੀ ਮੁਸ਼ਕਿਲ ਨਹੀਂ ਆਉਂਦੀ ਸਰ। ਹੁਣ ਮੈਂ ਬਹੁਤ ਵਧੀਆ ਕਰ ਲੈਂਦੀ ਹਾਂ ਪਰਮਾਤਮਾ ਦੀ ਕਿਰਪਾ ਨਾਲ, ਆਪਣੇ ਹਾਰਡ ਵਰਕ ਨਾਲ ਸਰ, ਆਪ ਜੀ ਦੇ ਸਾਥ ਨਾਲ।
ਤੇ ਜਿਵੇਂ ਪੜ੍ਹਾਈ ਹੁੰਦੀ ਹੈ, ਪੜ੍ਹਾਈ ਤੇ ਕਦੇ ਐਂ ਹੋਇਆ ਕਿ ਪੜ੍ਹਾਈ ਤੇ ਅਸਰ ਪੈਂਦਾ ਹੋਵੇ, ਘਰ ਦੇ ਕਹਿਣ ਕਿ ਹਾਂ ਤੂੰ ਇਹ ਸਪੋਰਟਸ ਛੱਡ ਦੇ, ਤੇਰੀ ਪੜ੍ਹਾਈ ਖਰਾਬ ਹੋ ਰਹੀ ਹੈ, ਜਾਂ ਬੈਲੈਂਸ ਸੀ ਸਭ ਕੁਝ?
ਸਰ ਹੁੰਦਾ ਸੀ, ਅ, ਛੋਟੇ ਹੁੰਦਿਆਂ ਹੁੰਦਾ ਸੀ ਇਹ ਚੀਜ਼, ਅ, ਜਦੋਂ ਸਮਝ ਨਹੀਂ ਸੀ ਉਦੋਂ ਐ ਹੁੰਦਾ ਸੀ ਵੀ ਪੜ੍ਹਾਈ ਤਾਂ ਚਲੋ ਨਾਲ ਨਾਲ ਚੱਲ ਰਹੀ ਹੈ, ਤੇ ਇੰਨਾ ਪੜ੍ਹਾਈ ਤੇ ਉਸ ਟਾਈਮ ਫੋਕਸ ਨਹੀਂ ਹੁੰਦਾ ਸੀ, ਕਿਉਂਕਿ ਛੋਟੇ ਹੁੰਦੇ ਸੀ ਸਰ ਖੇਡਾਂ ਵੱਲ ਜ਼ਿਆਦਾ ਧਿਆਨ ਹੁੰਦਾ ਸੀ ਤੇ ਸਾਥ ਦੇਣ ਵਾਲੇ ਟੀਚਰਸ ਹੁੰਦੇ ਸੀ ਤੇ ਉਹ ਕਹਿੰਦੇ ਸੀ ਵੀ ਹਾਂ ਤੂੰ ਖੇਡ ਜੀ। ਮੈਂ ਪਹਿਲਾਂ ਬੇਸਬਾਲ, ਸਾਫਟਬਾਲ ਖੇਡਦੀ ਰਹੀ ਹਾਂ, ਹਨਾ ਜੀ। ਉਸ ਤੋਂ ਬਾਅਦ ਮੈਂ ਸਰ weight lifting ਦੀ ਵੀ ਤਿਆਰੀ ਕਰਨੀ ਸੀ, ਬਟ ਆ ਕਰੋਨਾ ਵਿੱਚ ਆ ਗਿਆ, ਸੋ ਉਹ ਮੇਰੀ ਅ, ਨਾ ਉੱਥੇ ਹੀ ਰਹਿ ਗਈ। ਤੇ ਉਸ ਤੋਂ ਬਾਅਦ ਜੂਡੋ ਵਗੈਰਾ ਸਕੂਲਿੰਗ ਟਾਈਮ ਦੇ ਵਿੱਚ ਥੋੜਾ ਬਹੁਤ ਕਰਦੇ ਰਹੇ ਹਾਂ ਸਰ। ਤੇ ਇਹ ਹੁੰਦਾ ਸੀ ਵੀ ਸਕੂਲ ਟਾਈਮ ਦੇ ਵਿੱਚ ਸਰ ਦਿੱਕਤ ਆਉਂਦੀ ਸੀ, ਘਰ ਦੇ ਬੋਲਦੇ ਸੀ, ਬਟ ਹੁਣ ਇਹ ਹੈ ਵੀ ਜਦੋਂ ਤੋਂ ਥੋੜੀ ਅਕਲ ਆਈ ਹੈ, ਕਾਲਜ ਟਾਈਮ ਦੇ ਵਿੱਚ ਹੋਇਆ, ਤਾਂ ਦੋਨਾਂ ਚੀਜ਼ਾਂ ਨੂੰ ਬੜਾ ਮੇਨਟੇਨ ਕਰਕੇ ਚੱਲਣਾ ਪੈਂਦਾ ਹੈ ਤੇ ਇਹ ਵੀ ਜ਼ਰੂਰੀ ਵੀ ਹੈ ਸਰ ਵੀ ਸਪੋਰਟਸ ਤੇ ਪੜ੍ਹਾਈ ਦੋਨੋਂ ਜ਼ਰੂਰੀ ਹੈ ਆਪਣੇ ਜੀਵਨ ਲਈ। ਤੇ ਸਰ ਹੁਣ ਇਹ ਬੈਲੈਂਸ ਹੀ ਚੱਲ ਰਿਹਾ ਸਰ ਸਭ ਕੁਝ।
ਯੋਗਿਤਾ, ਜਿਵੇਂ ਦੇਖਿਆ ਜਾਂਦਾ ਹੈ ਕਿ ਮੈਡਲਸ ਤੁਸੀਂ ਕਾਫੀ ਜਿੱਤੇ ਨੇ, ਮੈਂ ਤਸਵੀਰਾਂ ਦੇਖੀਆਂ ਨੇ, ਕੋਈ ਇਹੀ ਜਿਹੀ ਮੂਮੈਂਟ ਕਿ ਜਦੋਂ ਤੁਹਾਨੂੰ ਮੈਡਲ ਮਿਲਿਆ ਹੋਵੇ ਤੇ ਇੰਨਾ ਪ੍ਰਾਊਡ ਮਹਿਸੂਸ ਹੋਇਆ ਹੋਵੇ?
ਹਾਂਜੀ ਸਰ, ਹੁੰਦਾ ਹੈ। ਜਦੋਂ ਅ- ਅ, ਆਪਾਂ ਇੰਨੀ ਮਿਹਨਤ ਕਰਦੇ ਹਾਂ, ਦਿਨ ਰਾਤ ਆਪਣਾ ਇੱਕ ਕਰ ਦਿੰਦੇ ਹਾਂ, ਗਰਾਊਂਡ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਧੱਕੇ ਖਾਂਦੇ ਹਾਂ, ਹਨਾ, ਆਮ ਜਿਹੀ ਭਾਸ਼ਾ 'ਚ ਆਪਾਂ ਕਹਿ ਦਈਏ ਮਿੱਟੀ ਨਾਲ ਮਿੱਟੀ ਹੋਣਾ। ਤੇ ਜਦੋਂ ਸਰ ਉਸ ਚੀਜ਼ ਲਈ, ਉਸ ਕੰਪੀਟੀਸ਼ਨ ਲਈ ਜਦੋਂ ਆਪਾਂ ਤਿਆਰ ਹੁੰਦੇ ਹਾਂ ਜਾਂ ਹਨਾ ਜਦੋਂ ਲੋਕਾਂ ਨੂੰ ਉਮੀਦ ਹੁੰਦੀ ਹੈ, ਲੋਕ ਹਾਸਾ ਉਡਾਉਂਦੇ ਨੇ ਜਾਂ ਉਹਨਾਂ ਨੂੰ ਉਮੀਦ ਹੁੰਦੀ ਹੈ ਵੀ ਆਹ ਕੀ ਕਰ ਲੂਗੀ। ਚਲੋ ਲੋਕ ਛੱਡੋ ਸਰ, ਕੁਛ ਆਪਦੇ ਹੀ ਹੁੰਦੇ ਨੇ, ਹਨਾ, ਆਪਾਂ ਕਹਿ ਦਈਏ ਰਿਸ਼ਤੇਦਾਰ ਹੋ ਗਏ ਜਾਂ ਹਨਾ ਹੋਰ ਹੋ ਗਏ, ਉਹਨਾਂ ਨੂੰ ਇਹ ਹੁੰਦਾ ਵੀ ਆਹ ਕੀ ਕਰ ਲੂਗੀ, ਹਨਾ ਜੀ, ਵੀ ਇਹ ਤੋਂ ਕੀ ਹੋਣਾ, ਕੁਛ ਨਹੀਂ ਹੋਣਾ। ਸਰ ਉਹ ਜਿਹੜੀ ਇੱਕ ਉਹਨਾਂ ਦੇ ਵਰਡਸ ਹੁੰਦੇ ਸੀ ਉਹੀ ਮੇਰੇ ਲਈ ਮੋਟੀਵੇਟ, ਮੈਂ ਮੋਟੀਵੇਟ ਹੋਈ ਉਹਨਾਂ ਨਾਲ, ਹਨਾ, ਤੇ ਆਪਦੀ
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਦੋਂ ਉਹਨਾਂ ਨੇ ਪਿੱਠ ਤੇ ਗਲਤ ਬੋਲਿਆ, ਉਹ ਤੁਹਾਡੇ ਵਾਸਤੇ ਮੋਟੀਵੇਸ਼ਨ ਹੈ, ਇੱਕ ਤਰੀਕੇ ਨਾਲ ਮੋਟੀਵੇਟ ਵਾਂਗੂ ਲਿਆ ਤੁਹਾਨੂੰ।
ਜੀ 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 ਬਿਲਕੁਲ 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 ਸਰ, ਜਦੋਂ ਕਿਸੇ ਨੇ ਮਤਲਬ ਮਾੜਾ ਕਿਹਾ ਜਾਂ ਮਾੜਾ ਬੋਲਿਆ, ਅ, ਇੱਕ ਇਨਸਾਨੀ ਆਪਣਾ ਨੇਚਰ ਹੁੰਦਾ ਕਿ ਔਨ the spot ਆਪਾਂ ਨੂੰ ਮਾ- ਅ, ਮਾੜਾ ਲੱਗਦਾ ਜਾਂ ਬੁਰਾ ਲੱਗਦਾ, ਬਟ ਜਦੋਂ ਆਪਾਂ ਉਸ ਚੀਜ਼ ਨੂੰ ਸੋਚੀਏ ਨਾ, ਰਿਅਲਾਈਜ਼ ਕਰੀਏ, ਤਾਂ ਸਰ ਉਹੀ ਚੀਜ਼ ਆਪਣੇ ਲਈ ਨਾ ਬਾਅਦ 'ਚ ਇੱਕ ਮੋਟੀਵੇਸ਼ਨ ਬਣ ਜਾਂਦੀ ਹੈ ਵੀ ਹਾਂ ਜੇ ਉਹ ਕਹਿ ਰਿਹਾ ਵੀ ਤੇਰੇ ਤੋਂ ਨਹੀਂ ਹੋਣਾ ਤੇ ਆਪਾਂ ਮਿਹਨਤ ਕਰਨੀ ਹੈ, ਕਿਉਂਕਿ ਕੋਈ ਐਸੀ ਚੀਜ਼ ਨਹੀਂ ਹੈ ਸਰ ਵੀ ਇਨਸਾਨ ਨਹੀਂ ਕਰ ਸਕਦਾ। ਟਾਈਮ ਲੱਗਦਾ, ਸਮਾਂ ਲੱਗਦਾ ਸਰ, ਆਪਣੀ ਮਿਹਨਤ ਲੱਗਦੀ ਹੈ। ਜੇ ਆਪਾਂ ਕਰ ਸਕਦੇ ਹਾਂ ਤਾਂ ਸਰ ਜ਼ਰੂਰ ਕਰ ਸਕਦੇ ਹਾਂ। ਮਿੱਟੀ ਨਾਲ ਮਿੱਟੀ ਹੋ ਕੇ ਜਦੋਂ ਗਰਾਊਂਡ ਦੇ ਵਿੱਚ ਹੁੰਦੇ ਸੀ, ਹਨਾ ਸਰ, ਉਸ ਤੋਂ ਬਾਅਦ ਆਪਣਾ ਜਦੋਂ ਕੋਈ ਐਸਾ ਮੂਮੈਂਟ ਹੁੰਦਾ ਸੀ ਜਦੋਂ ਐ ਹੁੰਦਾ ਸੀ ਵੀ ਅਸੀਂ ਕਰ ਪਾਵਾਂਗੇ ਜਾਂ ਨਹੀਂ, ਵੀ ਮੈਂ ਜਿੱਤ ਪਾਉਂਗੀ ਜਾਂ ਨਹੀਂ, ਪਰ ਜਦੋਂ ਰਿਜ਼ਲਟ ਆਉਂਦਾ ਸੀ ਸਰ ਬਹੁਤ ਵਧੀਆ ਲੱਗਦਾ ਸੀ। ਜਦੋਂ ਸਟੇਜ ਉਹ ਮੂਮੈਂਟ ਹੁੰਦੀ ਸੀ, ਇਮੋਸ਼ਨਲ ਹੋ ਜਾਂਦੀ ਸੀ ਮੈਂ, ਕਈ ਵਾਰ ਐਸਾ ਹੋਇਆ ਸਰ। ਪਰ ਚਲੋ ਆਪਦੀ ਮਿਹਨਤ ਹੈ ਸਰ, ਪਰਮਾਤਮਾ ਦੀ ਕਿਰਪਾ ਹੈ, ਮਾਂ ਬਾਪ ਦਾ ਸਾਥ ਹੈ, ਆਸ਼ੀਰਵਾਦ ਹੈ,
ਯੋਗਿਤਾ, ਦੂਸਰਾ ਗੱਲ ਇਹ ਖੜੀ ਹੋ ਰਹੀ ਹੈ ਕਿ ਜਿਵੇਂ ਤੁਸੀਂ ਕਿਹਾ ਹੋਰ ਸਪੋਰਟਸ ਕਰੀਆਂ ਨੇ, ਪਰ ਹੋਰ ਸਪੋਰਟਸ ਤੋਂ ਇਲਾਵਾ ਜਿਹੜਾ ਤੁਹਾਡਾ ਯੋਗਾ ਦੇ ਵਿੱਚ ਇੱਕਦਮ ਆਣਾ, ਉਹਦਾ ਸਫ਼ਰ ਕਿਵੇਂ ਸ਼ੁਰੂ ਹੋਇਆ? ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਯੋਗਾ ਕਰ ਸਕਦੇ ਹੋ ਜਾਂ ਫਿਰ ਤੁਹਾਨੂੰ ਕਿਹੜੀ ਮੂਵਮੈਂਟ ਦੇ ਥਰੂ ਤੁਸੀਂ ਉੱਥੇ ਤੱਕ ਪਹੁੰਚੇ ਹੋ?
ਜੀ ਸਰ, ਇਹ ਸਰ ਐਵੇਂ ਹੋਇਆ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਸਪੋਰਟਸ ਨਾਲ ਤਾਂ ਜੁੜੀ ਹੋਈ ਸੀ। ਸਰ, ਮੇਰਾ ਨਾ ਇੱਕ ਸ਼ੁਰੂ ਤੋਂ ਛੋਟਾ ਜਿਹਾ ਸੁਪਨਾ ਰਿਹਾ ਵੀ ਮੈਂ ਨਾ ਸਪੋਰਟਸ ਕਿੱਤੇ ਦੇ ਵਿੱਚ ਕੁਝ ਕਰਾਂ ਜਾਂ ਮੈਂ ਆਪਣੀ ਐਕਟੀਵਿਟੀ ਹੈ ਨਾ, ਰੋਜ਼ਾਨਾ ਐਕਟਿਵ ਦੇ ਵਿੱਚ ਐਕਟੀਵਿਟੀ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਨਾਲ ਕੋਈ ਨਾ ਕੋਈ ਐਡ ਕਰਾਂ। ਤਾਂ ਸਰ, ਮੇਰਾ ਸ਼ੁਰੂ ਤੋਂ ਇਹੀ ਸੀ ਕਿ ਹਾਂ, ਮੈਂ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਹੀ ਜਾਣਾ ਹੈ। ਤੇ ਜਦੋਂ ਮੈਂ ਕਾਲਜ ਦੇ ਵਿੱਚ ਐਂਟਰ ਹੋਈ ਸਰ, ਪਹਿਲੇ ਸਾਲ ਤਾਂ ਚਲੋ ਅ, ਇੰਨਾ ਪਤਾ ਨਹੀਂ ਹੁੰਦਾ ਕਿਉਂਕਿ ਟਵੈਲਥ ਦੇ ਵਿੱਚੋਂ ਜਦੋਂ ਨਿਕਲਦੇ ਆ, ਬੱਚੇ ਹੀ ਹੁੰਦੇ ਆ। ਉਸ ਤੋਂ ਬਾਅਦ ਸਰ ਹੌਲੀ ਹੌਲੀ ਪਤਾ ਲੱਗਾ ਵੀ ਸਾਡੇ ਕਾਲਜ ਦੇ ਵਿੱਚ ਅ, ਖੇਡਾਂ ਦੇ ਨਾਲ ਨਾਲ ਯੋਗ ਦਾ ਵੀ ਹਨਾ ਅ, ਸਾਡੇ ਇੰਸਟੀਚਿਊਟ ਵਗੈਰਾ ਹੈਗਾ ਹਨਾ, ਪੜ੍ਹਾਈ ਹੁੰਦੀ ਹੈ। ਸਰ, ਉਸ ਤਰੀਕੇ ਨਾਲ ਮੈਂ ਉਸ ਰਸਤੇ ਨੂੰ ਅ, ਰਸਤੇ ਨਾਲ ਜੁੜਦੀ ਗਈ। ਮੇਰੇ ਅ, ਸਹੇਲੀਆਂ ਹੁੰਦੀਆਂ ਸੀ ਜਾਂ ਸਾਥਣਾਂ ਹੁੰਦੀਆਂ ਸੀ, ਉਹ ਯੋਗਾ ਕਰਦੀਆਂ ਸੀ ਤੇ ਉਹਨਾਂ ਨਾਲ ਸਰ ਮੈਂ ਜਾਂਦੀ ਰਹੀ। ਤੇ ਸਰ ਸੀਗੇ ਮੇਰੇ ਤੇ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਸੀ ਵੀ ਹਾਂ, ਇੰਨੇ ਹੈਲਦੀ ਹੋ ਕੇ ਵੀ ਚਾਹਵਾਨ ਨੇ ਵੀ ਹਾਂ, ਮੈਂ ਕੁਝ ਕਰਾਂ। ਤੇ ਸਰ, ਜਦੋਂ ਪਤਲੇ ਬੰਦਿਆਂ ਨੂੰ ਯੋਗ ਕਰਦੇ ਦੇਖਦੀ ਸੀ ਤਾਂ ਉਦੋਂ ਜਮਾ ਨਹੀਂ ਹੁੰਦਾ ਸੀ ਵੀ ਮੈਂ ਕਰ ਪਾਉਂਗੀ। ਉਦੋਂ ਡਰ ਲੱਗਦਾ ਸੀ ਜਾਂ ਮੈਨੂੰ ਅ, ਮਹਿਸੂਸ ਹੁੰਦਾ ਸੀ ਅੰਦਰੋਂ ਵੀ ਜੇ ਮੈਂ ਕਰੀ, ਜੇ ਮੈਂ ਮੇਰੇ ਤੋਂ ਕੁਝ ਗਲਤ ਹੋ ਗਿਆ, ਲੋਕ ਹੱਸਣਗੇ ਜਾਂ ਕੁਝ ਐਦਾਂ ਦਾ ਹਨਾ। ਤੇ ਉਸ ਤੋਂ ਬਾਅਦ ਸਰ ਮੈਂ ਸਟੱਡੀ ਕੀਤੀ ਹੈ ਗ੍ਰੈਜੂਏਸ਼ਨ ਤੋਂ ਬਾਅਦ, ਜਿਵੇਂ ਗ੍ਰੈਜੂਏਸ਼ਨ ਗ੍ਰੈਜੂਏਸ਼ਨ ਦੇ ਵਿੱਚ ਮੈਂ ਯੋਗ ਦੇ ਨਾਲ ਜੁੜੀ। ਉਸ ਤੋਂ ਬਾਅਦ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਸਰ ਡਿਪਲੋਮਾ ਯੋਗਾ ਦੇ ਵਿੱਚ, ਹੁਣ ਐਮਐਸਸੀ ਦੀ ਤਿਆਰੀ ਹੈ ਸਰ। ਤੇ ਜਦੋਂ ਇਹ ਰਸਤਾ ਮੈਂ ਕਾਲਜ ਟਾਈਮ ਦੇ ਵਿੱਚ ਹੀ ਅਪਣਾਇਆ, ਚੁਣਿਆ, ਤੇ ਉਸ ਤੋਂ ਬਾਅਦ ਸਰ ਮੇਰੀ ਲਗਾਤਾਰ ਪ੍ਰੈਕਟਿਸ ਚੱਲਣੀ, ਕੁਝ ਕੰਪੀਟੀਸ਼ਨ ਹੁੰਦੇ ਸੀ, ਉਹਨਾਂ ਦੀ ਤਿਆਰੀ ਚੱਲਣੀ, ਉਹ ਮੈਂ ਕਰਦੇ ਰਹਿਣਾ। ਮੁਸ਼ਕਿਲਾਂ ਦਾ ਸਾਹਮਣਾ ਓਬਵੀਅਸ ਜਿਹੀ ਗੱਲ ਹੈ ਸਰ, ਆਂਦਾ ਹੀ ਹੈ।
ਕਮੈਂਟਰੀ ਬਹੁਤ ਹੁੰਦੀ ਹੈ, ਜਿਵੇਂ ਮੋਟਾ ਬੰਦਾ ਯੋਗਾ ਕਰਦਾ, ਉਹ ਕਿੰਨੀ ਕੁ ਝੇਲਣੀ?
ਜੀ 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 ਸਰ, ਬਹੁਤ ਝੇਲਣੀ ਪੈਂਦੀ ਹੈ ਸਰ। ਹੁਣ ਤਾਂ ਚਲੋ ਉਹ ਸਮਾਂ ਕਿੱਥੇ ਹਨਾ ਉਹ ਰਹਿੰਦਾ, ਬਟ ਜਦੋਂ ਕੋਈ ਟਾਈਮ ਹੁੰਦਾ ਸੀ, ਜਿਵੇਂ ਬਚਪਨ ਤੋਂ ਹੀ ਸੁਣਨ ਨੂੰ ਮਿਲ ਜਾਂਦਾ ਸੀ, ਤਾਂ ਉਸ ਤੋਂ ਬਾਅਦ ਸਕੂਲਿੰਗ ਟਾਈਮ ਦੇ ਵਿੱਚ, ਫਿਰ ਕਾਲਜ ਦੇ ਵਿੱਚ ਹੁੰਦੇ ਆ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਵੀ ਚੱਲਦੇ ਹੁੰਦੇ ਆ ਜਾਂ ਕਿਤੇ ਕੁਝ ਵੀ ਐਕਟੀਵਿਟੀ ਕਰਦੇ ਆ ਤਾਂ ਲੋਕ ਐਂ ਦੇਖਦੇ ਨੇ ਵੀ ਜਿਵੇਂ ਕਦੇ ਕੁਝ ਦੇਖਿਆ ਨਹੀਂ ਹੁੰਦਾ। ਤੇ ਉਹੀ ਸਰ ਚੀਜ਼ ਹੁੰਦੀ ਆ, ਬਟ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਸਰ ਆਪਾਂ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ। ਤੇ ਇਸੇ ਦ੍ਰਿੜਤਾ ਨਾਲ, ਇਸੇ ਹੀ ਮਾਈਂਡ ਨਾਲ ਮੈਂ ਆਪਣੇ ਆਪ ਨੂੰ ਅੱਗੇ ਵਧਾਇਆ ਤੇ ਸੈਲਫ ਪ੍ਰੈਕਟਿਸ ਕਰਕੇ ਸਰ ਮੈਂ ਅੱਜ ਉਰੇ ਬੈਠੀ ਹਾਂ ਸਰ ਆਪ ਜੀ ਦੇ ਸਾਹਮਣੇ। ਤੇ ਯੋਗ ਦੇ ਵਿੱਚ ਹੁਣ ਇਹ ਹੈ ਵੀ ਅੱਗੇ ਮੈਂ ਸਟੱਡੀ ਕਰੂੰਗੀ ਤੇ ਨਾਲ ਨਾਲ ਸਰ ਮੈਂ ਆਪਦੀ ਸੈਲਫ ਪ੍ਰੈਕਟਿਸ ਵੀ ਕਰਦੀ ਹਾਂ, ਆਨਲਾਈਨ ਕਲਾਸਿਸ ਵਗੈਰਾ ਵੀ, ਹੋਮ ਕਲਾਸਿਸ ਵਗੈਰਾ ਵੀ ਦਿੰਦੀ ਹਾਂ ਤੇ ਇਹੀ ਹੈ ਸਰ।
ਮੋਟੇ ਬੰਦਿਆਂ ਨੂੰ ਕੀ ਮੈਸੇਜ ਦਵੋਗੇ ਜਿਨ੍ਹਾਂ ਨੂੰ ਐ ਹੁੰਦਾ ਉਹ ਜ਼ਿੰਦਗੀ ਦੇ ਵਿੱਚ ਕੁਝ ਕਰ ਨਹੀਂ ਸਕਦੇ?
ਸਰ, ਮੋਟੇ ਬੰਦਿਆਂ ਨੂੰ ਤਾਂ ਇਹੀ ਮੈਸੇਜ ਹੈ ਵੀ ਆਪਣੇ ਆਪ ਨੂੰ ਕਦੇ ਘੱਟ ਨਹੀਂ ਸਮਝਣਾ ਚਾਹੀਦਾ। ਸਰ, ਮੋਟੇ ਕੀ ਪਤਲੇ ਕੀ, ਮੈਂ ਹਰ ਇੱਕ ਇਨਸਾਨ ਨੂੰ ਇਹੀ ਕਹਿਣਾ ਚਾਹੂੰਗੀ ਵੀ ਸਭ ਤੋਂ ਪਹਿਲਾਂ ਆਪਣੀ ਹੈਲਥ ਹੈ ਸਰ। ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਆਪਣੇ ਆਪ ਨੂੰ ਸਮਾਂ ਦੇਣਾ, ਆਪਣੀ ਹੈਲਥ ਦਾ ਧਿਆਨ ਰੱਖਣਾ। ਅੱਜ ਕੱਲ੍ਹ ਦੇ ਜਿਹੜੇ ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਉਹਨਾਂ ਨੂੰ ਸਪੋਰਟਸ ਦੇ ਵਿੱਚ ਜ਼ਰੂਰ ਅ, ਉਹਨਾਂ ਦਾ ਯੋਗਦਾਨ ਹੋਣਾ ਚਾਹੀਦਾ ਹੈ। ਉਹਨਾਂ ਨੂੰ ਸਪੋਰਟਸ ਲਾਈਨ ਦੇ ਵਿੱਚ ਜ਼ਰੂਰ ਪਾਓ ਤਾਂ ਕਿ ਉਹ ਆਪਣੇ ਸਰੀਰ ਨੂੰ, ਆਪਣੇ ਆਪ ਨੂੰ ਟਾਈਮ ਦੇਣ।
ਤੁਸੀਂ ਨਿਊ ਜਨਰੇਸ਼ਨ ਦੀ ਗੱਲ ਕਰੀ ਹੈ, ਨਿਊ ਜਨਰੇਸ਼ਨ ਜਿਹੜੀ ਹੈ ਜ਼ਿਆਦਾਤਰ ਨਸ਼ਿਆਂ ਵੱਲ ਨੂੰ ਜਾ ਰਹੀ, ਜਿਹੜਾ ਅੱਜ ਦਾ ਯੂਥ ਆ ਨਸ਼ਿਆਂ ਵੱਲ ਨੂੰ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਸਰ, ਇਹ ਤਾਂ ਗੱਲ ਕਹਿਣੀ ਪੈਂਦੀ ਹੈ ਕਿ ਨਸ਼ਿਆਂ ਵੱਲ ਤਾਂ ਅੱਜ ਦੀ ਯੂਥ ਜਾ ਹੀ ਰਹੀ ਹੈ, ਬਟ ਮੈਂ ਇਹੀ ਕਹਿਣਾ ਚਾਹੂੰਗੀ ਕਿ ਸਰ, ਨਸ਼ਿਆਂ ਵਿੱਚ ਕੁਛ ਨਹੀਂ ਰੱਖਿਆ, ਬਰਬਾਦੀ ਤੋਂ ਇਲਾਵਾ।
ਸਪੋਰਟਸ ਦੀ ਗੱਲ ਕਰੀਏ, ਸਪੋਰਟਸ ਦੇ ਵਿੱਚ ਵੀ ਦੇਖਿਆ ਜਾਂਦਾ ਹੈ ਨੌਜਵਾਨ ਨਸ਼ੇ ਦੀ ਵਰਤੋਂ ਕਰਕੇ ਕੋਈ ਟੈਸਟ ਪਾਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੁਹਾਨੂੰ ਵੀ ਪਤਾ ਹੈ, ਆਪਾਂ ਨੂੰ ਵੀ ਪਤਾ ਹੈ, ਕਿਵੇਂ ਦੇਖਦੇ ਹੋ ਚੀਜ਼?
ਸਰ, ਇਹ ਚੀਜ਼ ਤਾਂ ਵੈਸੇ ਦੇਖਿਆ ਜਾਵੇ ਬਹੁਤ ਗਲਤ ਹੈ, ਇਹ ਚੀਜ਼ ਨਹੀਂ ਕਰਨੀ ਚਾਹੀਦੀ। ਜਿੰਨਾ ਬੰਦਾ ਨੈਚੁਰਲ ਰਹਿੰਦਾ ਹੈ, ਉਸ ਨੂੰ ਉਸੇ ਤਰੀਕੇ ਨਾਲ ਹੀ ਮਿਹਨਤ ਨਾਲ ਆਪਣੇ ਆਪ ਨੂੰ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅੱਜ ਉਹ ਇਹ ਚੀਜ਼ਾਂ ਕਰ ਲੂਗਾ, ਕੱਲ੍ਹ ਨੂੰ ਤਾਂ ਉਹ ਚੀਜ਼ਾਂ ਸਰ ਸਾਹਮਣੇ ਆ ਹੀ ਜਾਂਦੀਆਂ ਨੇ ਤੇ ਇਸ ਦਾ ਰਿਜ਼ਲਟ ਸਰ ਬਹੁਤ ਮਾੜਾ ਹੁੰਦਾ ਹੈ। ਤਾਂ ਸਰ, ਇਹੀ ਕਹਿਣਾ ਚਾਹੂੰਗੀ ਕਿ ਮੋਟੇ ਬੰਦੇ ਜਾਂ ਪਤਲੇ ਬੰਦੇ, ਕੋਈ ਵੀ ਇਨਸਾਨ ਹੋਵੇ, ਆਪਣੇ ਆਪ ਨੂੰ ਕਦੇ ਵੀ ਡਾਊਨ ਨਾ ਮਹਿਸੂਸ ਕਰੋ। ਆਪਣੇ ਆਪ ਦੇ ਵਿੱਚ ਇਹ ਕੌਨਫੀਡੈਂਸ ਜ਼ਰੂਰ ਲੈ ਕੇ ਆਓ ਕਿ ਤੁਸੀਂ ਕੁਛ ਨਾ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਕਰ ਸਕਦੇ ਹੋ, ਕਿਉਂਕਿ ਸਰ ਇਹ ਨਾਰਮਲ ਜਿਹੀ ਗੱਲ ਹੈ ਵੀ ਆਪਾਂ ਜੇ ਕੁਛ ਠਾਣ ਲਈਏ ਨਾ ਤੇ ਆਪਾਂ ਉਹ ਚੀਜ਼ ਕਰ ਸਕਦੇ ਹਾਂ। ਜੇ ਸਾਡੇ ਅੰਦਰ ਉਹ ਲਗਨ ਹੈ, ਉਹ ਮਿਹਨਤ ਹੈ, ਉਹ ਦ੍ਰਿੜਤਾ ਹੈ, ਤਾਂ ਹੀ ਅਸੀਂ ਸਰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕਦੇ ਹਾਂ। ਤੇ ਅੱਜ ਕੱਲ੍ਹ ਦੇ ਮਾਂ-ਬਾਪ ਹਨਾ ਜਿਹੜੇ ਹੈਗੇ ਨੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਆਪਣੇ ਬੱਚਿਆਂ ਵੱਲ ਜ਼ਰੂਰ ਧਿਆਨ ਦਿਓ, ਉਹਨਾਂ ਨੂੰ ਸਟੱਡੀ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਹਨਾ ਉਹਨਾਂ ਦਾ ਯੋਗਦਾਨ ਪਾਓ, ਉਹਨਾਂ ਨੂੰ ਅਕੈਡਮੀਜ਼ ਦੇ ਵਿੱਚ ਲਗਾਓ, ਗਰਾਊਂਡ ਲੈ ਕੇ ਜਾਓ, ਤੇ ਇਹੀ ਹੈ ਸਰ ਮੇਰਾ।
ਯੋਗਿਤਾ, ਜੇ ਕੋਈ ਤੁਹਾਡੇ ਤੋਂ ਯੋਗਾ ਸਿੱਖਣਾ ਚਾਹੁੰਦਾ ਹੈ, ਜਿਵੇਂ ਸਾਡੇ ਵਰਗਿਆਂ ਨੂੰ ਵੀ ਲੋੜ ਹੈ, ਅਸੀਂ ਵੀ ਨਹੀਂ ਕਰ ਪਾਉਂਦੇ ਇੰਨਾ ਵਧੀਆ ਯੋਗਾ, ਤਾਂ ਕੀ ਮਤਲਬ ਕੀ ਹੈਲਪ ਕਰੋਗੇ ਤੁਸੀਂ ਜਾਂ ਫਿਰ ਕੀ ਕੰਟੈਕਟ ਕਰ ਸਕਦੇ ਨੇ?
ਜੀ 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 ਸਰ, ਮੈਂ ਅ, ਖੁਦ ਵੀ ਯੋਗਾ ਕਰਦੀ ਹਾਂ, ਸੈਲਫ ਟ੍ਰੇਨਿੰਗ, ਤੇ ਉਸ ਤੋਂ ਬਾਅਦ ਸਰ ਮੈਂ ਔਨਲਾਈਨ ਕਲਾਸਿਸ ਵੀ ਦਿੰਦੀ ਹਾਂ, ਆਫਲਾਈਨ ਵੀ ਹੈ, ਹੋਮ ਕਲਾਸਿਸ ਵੀ ਅਵੇਲੇਬਲ ਨੇ। ਮੈਂ ਨੰਬਰ ਮੈਂਸ਼ਨ ਕਰ ਦੂੰਗੀ ਸਰ, ਪੋਸਟਰ ਮੈਂ ਦਿਖਾ ਦੂੰਗੀ, ਉਸ ਦੇ ਵਿੱਚ ਸਰ ਮੇਰਾ ਪ੍ਰੋਪਰ ਮੇਰੀ ਜਾਣਕਾਰੀ ਦਿੱਤੀ ਹੋਈ ਹੈ। ਜੇ ਕਿਸੇ ਨੂੰ ਵੀ ਯੋਗ ਸਿੱਖਣਾ ਹੈ, ਔਨਲਾਈਨ ਆਫਲਾਈਨ ਕਲਾਸਿਸ ਲੈਣੀ ਹੈ, ਬੱਚਿਆਂ ਨੂੰ ਦਿਵਾਉਣੀ ਹੈ, ਤਾਂ ਸਰ ਮੇਰੇ ਵੱਲ ਅਵੇਲੇਬਲ ਹੈ ਸਰ, ਮੈਂ ਕਲਾਸਿਸ ਦੇਣ ਲਈ ਰੈਡੀ ਹਾਂ।
ਇਹ ਸੀ ਸਾਡੇ ਯੋਗਿਤਾ ਜੀ, ਜਿਨ੍ਹਾਂ ਨੇ ਆਪਣੀ ਬੋਡੀ ਸ਼ੇਪਿੰਗ ਤੋਂ ਹਟ ਕੇ ਦਿਖਾਇਆ ਕਿ ਮੈਂ ਯੋਗ ਕਰ ਸਕਦੀ ਹਾਂ। ਮੈਂ ਜਿਵੇਂ ਮੋਟਾਪੇ ਦੀ ਮਾਰ ਹੇਠ ਆ ਕੇ ਲੋਕ ਘਰੇ ਬੈਠ ਜਾਂਦੇ ਨੇ ਕਿ ਸਾਡੇ ਤੋਂ ਕੁਛ ਨਹੀਂ ਹੁੰਦਾ, ਸਪੋਰਟਸ ਤਾਂ ਦੂਰ ਦੀ ਗੱਲ ਹੈ, ਉਹ ਜਿੰਮ ਜਾਣ ਦੀ ਕੋਸ਼ਿਸ਼ ਕਰਦੇ ਨੇ, ਜਿੰਮ 'ਚ ਵੀ ਉਹਨਾਂ ਦੀ ਬੋਡੀ ਸ਼ੇਪਿੰਗ ਦਾ ਮਜ਼ਾਕ ਕੀਤਾ ਜਾਂਦਾ ਤਾਂ ਉਹ ਹਾਰ ਕੇ ਮੰਨ ਜਾਂਦੇ ਨੇ। ਤਾਂ ਇਹ ਉਹਨਾਂ ਲਈ ਮਿਸਾਲ ਨੇ ਕਿ ਜਿਨ੍ਹਾਂ ਵੱਲੋਂ ਯੋਗਾ ਵਰਗੀ ਚੀਜ਼ਾਂ ਕਰਕੇ ਦਿਖਾਈਆਂ ਜਾ ਰਹੀਆਂ, ਜਿਹੜੀ ਸਾਡੇ ਵਰਗੇ ਨੌਜਵਾਨਾਂ ਤੋਂ ਨਹੀਂ ਹੋ ਪਾਉਂਦੀਆਂ। ਤਾਂ ਮੈਂ ਕਹੂੰਗਾ ਕਿ ਇਹੋ ਜਿਹੀ ਮੋਟੀਵੇਸ਼ਨਲ ਸਟੋਰੀ ਹੈ ਕਿ ਕਿਸ ਤਰ੍ਹਾਂ ਨਾਲ ਬੋਡੀ ਸ਼ੇਪਿੰਗ ਦੇ ਮਜ਼ਾਕ ਤੋਂ ਉਹਨਾਂ ਨੇ ਮਤਲਬ ਦੁਖੀ ਨਹੀਂ ਹੋਏ, ਉਹਨਾਂ ਤੋਂ ਸਿੱਖਿਆ ਮੋਟੀਵੇਸ਼ਨ ਲਈ ਤੇ ਅੱਜ ਕਾਫੀ ਮੈਡਲ ਹਾਸਿਲ ਕਰੇ ਨੇ। ਤੇ ਮੈਂ ਕਹੂੰਗਾ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਉਹਨਾਂ ਤੱਕ ਪਹੁੰਚੇ ਜਿਹੜੇ ਅੱਜ ਦੇ ਨੌਜਵਾਨ ਨਸ਼ਿਆਂ 'ਚ ਰਹਿ ਗਏ ਨੇ ਜਾਂ ਫਿਰ ਜਿਹੜੇ ਨੌਜਵਾਨ, ਜਿਹੜਾ ਯੂਥ ਹੈ ਗਲਤ ਰਸਤਿਆਂ ਤੇ ਜਾ ਰਿਹਾ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ India focus ਚੌਵੀ ਦੇ ਨਾਲ।